ਅਰਵਿੰਦ ਕੇਜਰੀਵਾਲ ਦੀ ਪੁਸਤਕ ਸਵਰਾਜ ਦਾ ਅਗਲਾ ਅੰਕ 7, ਸਵਰਾਜ ਦੇ ਸਵਦੇਸ਼ੀ ਟਾਪੂ। ਪੁਰਾਣੇ ਭਾਰਤ ਵਿੱਚ ਲੋਕ ਸ਼ਾਸਕੀ ਫੈਸਲੇ ਵੀ ਲੈਂਦੇ ਸਨ। ਮੌਜੂਦਾ ਸਮੇਂ ਵਿੱਚ ਅਜਿਹਾ ਕਈ ਦੇਸ਼ਾਂ ਵਿੱਚ ਹੋ ਰਿਹਾ ਹੈ। ਇਹ ਗੱਲਾਂ ਬਹੁਤੇ ਲੋਕ ਜਾਣਦੇ ਹਨ। ਕੀ ਮੌਜੂਦਾ ਸਮੇਂ ਦੀ ਕੋਈ ਅਜਿਹੀ ਘਟਨਾ ਹੈ ਜਿਸ ਬਾਰੇ ਲੋਕਾਂ ਦੀ ਜਾਣਕਾਰੀ ਬਹੁਤ ਘੱਟ ਹੈ? ਸਾਰਿਆਂ ਨੂੰ ਲੱਗਦਾ ਕਿ ਇਹ ਸਭ ਆਪਣੇ ਦੇਸ਼ ਵਿੱਚ ਸੰਭਵ ਨਹੀਂ ਹੈ। ਦੇਸ਼ ਦੇ ਵੱਖ-ਵੱਖ ਇਲਾਕਿਆਂ ਵਿੱਚ ਸਥਾਨਕ ਲੀਡਰਾਂ ਦੇ ਉੱਦਮ ਨਾਲ ਲੋਕਤੰਤਰ ਵਿੱਚ ਕਈ ਪ੍ਰਯੋਗ ਹੋਏ ਹਨ। ਇਹਨਾਂ ਪ੍ਰਯੋਗਾਂ ਨਾਲ ਸਥਾਨਕ ਸ਼ਾਸਨ ਵਿੱਚ ਕਿਵੇਂ ਗੁਣਾਤਮਕ ਸੁਧਾਰ ਆਇਆ ਹੈ, ਆਓ ਇਸ ਦੀਆਂ ਕੁਝ ਵੰਨਗੀਆਂ ਵੇਖੀਏ। ਮਹਾਰਾਸ਼ਟਰ ਦਾ ਹਿਰਵੇ ਬਾਜ਼ਾਰ ਪਿੰਡ। ਹਿਰਵੇ ਪਿੰਡ ਪੂਨੇ ਤੋਂ 100 ਕਿਲੋਮੀਟਰ ਦੂਰ ਅਹਿਮਦਾਬਾਦ ਜ਼ਿਲ੍ਹੇ ਵਿੱਚ ਵਸਿਆ ਇੱਕ ਪਿੰਡ ਹੈ। ਇਸ ਪਿੰਡ ਵਿੱਚ 1972 ਤੋਂ 1999 ਤੱਕ ਬਹੁਤ ਅਕਾਲ ਪਏ। ਇਹਨਾਂ ਅਕਾਲਾਂ ਨੇ ਲੋਕਾਂ ਦੀ ਕਮਰ ਹੀ ਤੋੜ ਦਿੱਤੀ। ਲੋਕ ਪਿੰਡ ਛੱਡ ਛੱਡ ਕੇ ਪੂਨੇ, ਮੁੰਬਈ ਨੂੰ ਭੱਜਣ ਲੱਗੇ। 90% ਲੋਕ ਗਰੀਬੀ ਦੀ ਰੇਖਾ ਤੇ ਹੇਠਾਂ ਆ ਗਏ। ਪਿੰਡਾਂ ਵਿੱਚ ਇੰਨਾ ਬੁਰਾ ਹਾਲ ਸੀ ਕਿ ਹਰ ਘਰ ਵਿੱਚ ਸ਼ਰਾਬ ਉਹ ਕੱਢਦੇ ਸਨ, ਹਰ ਘਰ ਵਿੱਚ ਸ਼ਰਾਬ ਪੀਤੀ ਜਾਂਦੀ ਸੀ। ਲੋਕ ਅਨਪੜ੍ਹ ਗਰੀਬ ਸਨ। ਇੰਨੀ ਧੜੇਬੰਦੀ ਸੀ ਕਿ ਕਈ ਕਤਲ ਹੋ ਗਏ ਸਨ। ਤਕਰੀਬਨ ਹਰ ਹਫ਼ਤੇ ਪੁਲਿਸ ਪਿੰਡ ਵਿੱਚ ਆਈ ਰਹਿੰਦੀ ਸੀ। ਹਰ ਤਰ੍ਹਾਂ ਦਾ ਕੰਮ ਪਿੰਡ ਵਿੱਚ ਹੁੰਦਾ ਸੀ। 1999 ਵਿੱਚ ਉੱਥੇ 20-30 ਲੜਕੇ ਇਕੱਠੇ ਹੋਏ। ਉਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਪਿੰਡ ਨੂੰ ਬਦਲਾਂਗੇ, ਪਿੰਡ ਵਿੱਚ ਅਜਿਹਾ ਨਹੀਂ ਚੱਲੇਗਾ। ਉਹਨਾਂ ਨੇ ਆਪਣੇ ਪਿੰਡ ਵਿੱਚੋਂ ਇੱਕ ਲੜਕੇ ਨੂੰ ਆਪਣਾ ਲੀਡਰ ਚੁਣਿਆ। ਉਸ ਦਾ ਨਾਮ ਪੋਪਟ ਰਾਓ ਪਵਾਰ ਸੀ। ਉਸ ਨੂੰ ਕਿਹਾ ਕਿ ਤੂੰ ਪਿੰਡ ਦਾ ਸਰਪੰਚ ਬਣ ਜਾ। ਉਹ ਲੜਕਾ ਮੁੰਬਈ ਵਿੱਚ ਐਮਕਾਮ ਦੀ ਪੜ੍ਹਾਈ ਕਰ ਰਿਹਾ ਸੀ। ਉਸ ਨੂੰ ਮੁੰਬਈ ਤੋਂ ਵਾਪਸ ਬੁਲਾ ਲਿਆ ਗਿਆ। ਪਿੰਡ ਵਿੱਚ ਜਿੰਨੇ ਵੀ ਗਰੁੱਪ ਸਨ, ਲੜਕੇ ਉਹਨਾਂ ਸਾਰਿਆਂ ਧੜਿਆਂ ਦੇ ਵੱਡੇ ਬਜ਼ੁਰਗਾਂ ਦੇ ਕੋਲ ਗਏ ਤੇ ਹੱਥ ਜੋੜ-ਜੋੜ ਕੇ ਬੇਨਤੀ ਕੀਤੀ ਕਿ ਇਸ ਲੜਕੇ ਨੂੰ ਇੱਕ ਸਾਲ ਦੇ ਲਈ ਸਰਪੰਚ ਬਣਾ ਦਿਓ, ਅਸੀਂ ਪਿੰਡ ਦੀ ਇਸ ਅਵਸਥਾ ਨੂੰ ਬਦਲਣਾ ਚਾਹੁੰਦੇ ਹਾਂ। ਉਹ ਸਾਰੇ ਬਜ਼ੁਰਗ ਉਹਨਾਂ ਲੜਕਿਆਂ ਤੇ ਬਹੁਤ ਹੱਸੇ। ਫਿਰ ਸਾਰੇ ਮੰਨ ਗਏ ਉਸ ਲੜਕੇ ਨੂੰ ਇੱਕ ਸਾਲ ਦੇ ਲਈ ਸਰਪੰਚ ਬਣਾਉਣ ਦੇ ਲਈ। ਉਸ ਲੜਕੇ ਨੇ ਤੈਅ ਕੀਤਾ ਕਿ ਉਹ ਕੋਈ ਵੀ ਫੈਸਲਾ ਇਕੱਲਾ ਨਹੀਂ ਕਰੂਗਾ, ਸਾਰੇ ਪਿੰਡ ਨਾਲ ਸਲਾਹ ਮਸ਼ਵਰਾ ਕਰਕੇ ਕਰੇਗਾ। ਸਰਕਾਰੀ ਕਾਨੂੰਨ ਦੇ ਮੁਤਾਬਕ ਗ੍ਰਾਮ ਸਭਾ ਦੀਆਂ ਸਾਲ ਵਿੱਚ ਦੋ ਮੀਟਿੰਗਾਂ ਹੀ ਹੋਣੀਆਂ ਹੁੰਦੀਆਂ ਹਨ, ਇੱਕ 26 ਜਨਵਰੀ ਤੇ ਦੂਜੀ 15 ਅਗਸਤ ਨੂੰ। ਪਰ ਉਹ ਮਹੀਨੇ ਦੀਆਂ ਚਾਰ-ਚਾਰ ਮੀਟਿੰਗਾਂ ਕਰਵਾਉਣ ਲੱਗਿਆ। ਕੋਈ ਵੀ ਸਮੱਸਿਆ ਹੁੰਦੀ, ਉਹ ਸਾਰੇ ਪਿੰਡ ਨੂੰ ਇਕੱਠਾ ਕਰ ਲੈਂਦਾ, ਉਹਨਾਂ ਨੂੰ ਦੱਸਦਾ ਕਿ ਆਹ ਮੁਸ਼ਕਲ ਹੈ, ਇਸ ਦਾ ਕੀ ਹੱਲ ਕੀਤਾ ਜਾਵੇ। ਇਸ ਦੇ ਨਤੀਜੇ ਚਮਤਕਾਰਕ ਹੋਏ। 1999 ਵਿੱਚ ਇਸ ਪਿੰਡ ਵਿੱਚ ਹਰੇਕ ਦੀ ਔਸਤਨ ਆਮਦਨ 840 ਰੁਪਏ ਸੀ। ਅੱਜ ਹਰੇਕ ਦੀ ਆਮਦਨ 28,000 ਰੁਪਏ ਹੈ ਤੇ ਇੱਕ ਪਰਿਵਾਰ ਵਿੱਚ 5 ਜੀ ਹਨ ਤਾਂ ਪਰਿਵਾਰ ਦੀ ਆਮਦਨ 1.5 ਲੱਖ ਰੁਪਏ ਹੋ ਗਈ ਹੈ। ਇੱਕ ਪਿੰਡ ਵਿੱਚ ਇੱਕ ਪਰਿਵਾਰ ਦੀ ਸਾਲਾਨਾ ਆਮਦਨ 1.5 ਲੱਖ ਬਹੁਤ ਹੁੰਦੀ ਹੈ। ਹੁਣ ਉੱਥੇ ਸ਼ਾਨਦਾਰ ਸੜਕਾਂ ਬਣ ਗਈਆਂ ਹਨ। ਪਹਿਲਾਂ ਲੋਕ ਝੁੱਗੀਆਂ ਵਿੱਚ ਰਹਿੰਦੇ ਸਨ, ਅੱਜ ਸਾਰਿਆਂ ਦੇ ਕੋਲ ਸ਼ਾਨਦਾਰ ਮਕਾਨ ਹਨ। ਵਧੀਆ ਸਕੂਲ, ਹਸਪਤਾਲ ਤੇ ਰਾਸ਼ਨ ਦੀ ਦੁਕਾਨ ਤੇ ਬਿਲਕੁਲ ਚੋਰੀ ਨਹੀਂ ਹੁੰਦੀ। ਰਾਸ਼ਨ ਆਉਂਦਾ ਤੇ ਸਾਰਿਆਂ ਦੇ ਸਾਹਮਣੇ ਉਤਾਰਿਆ ਜਾਂਦਾ। ਪਹਿਲਾਂ ਘਰ ਘਰ ਵਿੱਚ ਸ਼ਰਾਬ ਬਣਦੀ ਸੀ, ਹੁਣ ਸ਼ਰਾਬ ਬਣਨੀ ਤਾਂ ਦੂਰ, ਲੋਕਾਂ ਨੇ ਪੀਣੀ ਵੀ ਬੰਦ ਕਰ ਦਿੱਤੀ ਹੈ। 5 ਸਾਲ ਵਿੱਚ ਇਸ ਪਿੰਡ ਵਿੱਚ ਇੱਕ ਵਾਰ ਵੀ ਪੁਲਿਸ ਨਹੀਂ ਆਈ ਹੈ, ਇੱਕ ਵੀ ਕੇਸ ਦਰਜ ਨਹੀਂ ਹੋਇਆ। ਸਭ ਤੋਂ ਵੱਡੀ ਗੱਲ ਇਹ ਹੋਈ ਹੈ ਕਿ ਪੋਪਟ ਰਾਓ ਪਵਾਰ ਨੂੰ ਇੱਕ ਸਾਲ ਦੇ ਲਈ ਲੋਕਾਂ ਨੇ ਸਰਪੰਚ ਬਣਾਇਆ ਸੀ। ਆਪਣੇ ਕੰਮ ਦੇ ਕਰਕੇ ਉਹ ਇੰਨਾ ਮਸ਼ਹੂਰ ਹੋ ਗਿਆ ਕਿ ਅੱਜ ਤੋਂ 20 ਸਾਲ ਪਹਿਲਾਂ ਤੋਂ ਲੈ ਕੇ ਸਰਪੰਚ ਹੈ।
ਉਸ ਨੂੰ ਕੋਈ ਹਰਾ ਨਹੀਂ ਸਕਿਆ, ਉਸ ਦੇ ਖਿਲਾਫ ਕੋਈ ਖੜ੍ਹਾ ਹੀ ਨਹੀਂ ਹੁੰਦਾ, ਬਿਨਾਂ ਮੁਕਾਬਲਾ ਹਰ ਵਾਰ ਸਰਪੰਚ ਚੁਣਿਆ ਜਾਂਦਾ ਹੈ। ਇਹ ਸਭ ਇਸ ਕਰਕੇ ਹੋਇਆ ਕਿਉਂਕਿ ਉੱਥੋਂ ਦੇ ਸਰਪੰਚ ਨੇ ਇੱਕ ਤਰ੍ਹਾਂ ਨਾਲ ਆਪਣੇ ਹੱਥ ਵੱਢ ਕੇ ਹੀ ਲੋਕਾਂ ਨੂੰ ਦੇ ਦਿੱਤੇ ਕਿ ਮੈਂ ਜੋ ਵੀ ਫੈਸਲਾ ਕਰੂੰਗਾ, ਉਹ ਲੋਕਾਂ ਦੀ ਮਰਜ਼ੀ ਨਾਲ ਕਰੂੰਗਾ। ਪੋਪਟ ਰਾਓ ਪਵਾਰ ਨੇ ਇੱਕ ਗੱਲ ਹੋਰ ਕੀਤੀ। ਜਿਵੇਂ ਪਹਿਲਾਂ ਦੱਸਿਆ ਗਿਆ ਹੈ, ਸਰਕਾਰੀ ਯੋਜਨਾਵਾਂ ਨੇ ਸਾਡੇ ਦੇਸ਼ ਦੇ ਲੋਕਾਂ ਨੂੰ ਭਿਖਾਰੀ ਬਣਾ ਦਿੱਤਾ ਹੈ। ਇਸ ਸਰਪੰਚ ਨੇ ਸਾਰੀਆਂ ਸਰਕਾਰੀ ਯੋਜਨਾਵਾਂ ਨੂੰ ਇੱਕ ਪਾਸੇ ਰੱਖ ਕੇ ਪਹਿਲਾਂ ਗ੍ਰਾਮ ਸਭਾ ਨੂੰ ਪੁੱਛਿਆ ਕਿ ਪਿੰਡ ਦੀ ਕੀ ਸਮੱਸਿਆ ਹੈ, ਉਹਨਾਂ ਦਾ ਕੀ ਹੱਲ ਕੀਤਾ ਜਾਵੇ। ਕਿਸੇ ਨੇ ਕਿਹਾ ਕਿ ਪੀਣ ਲਈ ਪਾਣੀ ਨਹੀਂ ਹੈ, ਕਿਸੇ ਨੇ ਕਿਹਾ ਕਿ ਸਿੰਚਾਈ ਦੇ ਲਈ ਪਾਣੀ ਨਹੀਂ ਹੈ, ਕਿਸੇ ਨੇ ਕਿਹਾ ਕਿ ਬਿਜਲੀ ਨਹੀਂ ਹੈ, ਕਿਸੇ ਨੇ ਕਿਹਾ ਕਿ ਸਕੂਲ ਨਹੀਂ ਹੈ। ਅਖੀਰ ਵਿੱਚ ਫੈਸਲਾ ਹੋਇਆ ਕਿ ਸਭ ਤੋਂ ਪਹਿਲਾਂ ਬੱਚਿਆਂ ਦੇ ਲਈ ਸਕੂਲ ਹੋਣਾ ਚਾਹੀਦਾ ਹੈ। ਪੋਪਟ ਰਾਓ ਪਵਾਰ ਨੇ ਕਿਸੇ ਮਹਿਕਮੇ ਨੂੰ ਨਹੀਂ ਲਿਖਿਆ ਕਿ ਸਕੂਲ ਹੋਣਾ ਚਾਹੀਦਾ। ਉਸਨੇ ਗ੍ਰਾਮ ਸਭਾ ਵਿੱਚ ਸਭ ਨੂੰ ਪੁੱਛਿਆ ਕਿ ਆਪਣੇ ਪਿੰਡ ਵਿੱਚ ਕਿੰਨਾ ਕਿੰਨਾ ਦੇ ਘਰ ਖਾਲੀ ਹਨ। ਦੋ ਆਦਮੀ ਖੜ੍ਹੇ ਹੋ ਗਏ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਕੋਲ ਦੋ ਦੋ ਕਮਰੇ ਖਾਲੀ ਹਨ, ਆਪ ਰਹਿ ਸਕਦੇ ਹੋ। ਉਹਨਾਂ ਨੇ 4 ਕਮਰਿਆਂ ਦਾ ਸਕੂਲ ਸ਼ੁਰੂ ਕਰ ਦਿੱਤਾ। ਫਿਰ ਅਧਿਆਪਕ ਕਿੱਥੋਂ ਆਉਣ? ਉਹਨਾਂ ਨੇ ਸਰਕਾਰ ਨੂੰ ਨਹੀਂ ਲਿਖਿਆ ਕਿ ਅਧਿਆਪਕ ਭੇਜੋ। ਉਹਨਾਂ ਨੇ ਸਭਾ ਨੂੰ ਪੁੱਛਿਆ ਕਿ ਕੋਈ ਲੜਕਾ ਵਿਹਲਾ ਹੋਵੇ, ਪੜ੍ਹਾ ਸਕੇ ਤਾਂ ਚੰਗਾ ਹੋਵੇਗਾ। ਤਾਂ 4 ਲੜਕੇ ਤਿਆਰ ਹੋ ਗਏ। ਉਹਨਾਂ ਨੇ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਇੱਕ ਸਾਲ ਵਿੱਚ ਚੰਗੇ ਨਤੀਜੇ ਨਿਕਲੇ। ਪੋਪਟ ਰਾਓ ਪਵਾਰ ਨੇ ਦੱਸਿਆ ਕਿ ਜਦੋਂ ਗ੍ਰਾਮ ਸਭਾ ਸ਼ੁਰੂ ਕੀਤੀ ਸੀ ਤਾਂ ਉਸ ਪਿੰਡ ਵਿੱਚ ਗੁੱਟਬੰਦੀ ਸੀ, ਲੋਕ ਗ੍ਰਾਮ ਸਭਾ ਵਿੱਚ ਨਹੀਂ ਸੀ ਆਉਂਦੇ, ਧੜੇ ਸੀ, ਬਹੁਤ ਲੜਾਈ ਝਗੜੇ ਸੀ। ਇੱਕ ਸਾਲ ਵਿੱਚ ਲੋਕਾਂ ਨੇ ਦੇਖਿਆ ਕਿ ਸਰਪੰਚ ਤਾਂ ਸਾਡੇ ਭਲੇ ਲਈ ਕੰਮ ਕਰ ਰਿਹਾ, ਸਾਡੇ ਬੱਚਿਆਂ ਨੂੰ ਪੜ੍ਹਾਉਣ ਲਈ ਸਕੂਲ ਖੋਲ੍ਹਿਆ। ਲੋਕਾਂ ਨੇ ਗ੍ਰਾਮ ਸਭਾ ਵਿੱਚ ਆਉਣਾ ਸ਼ੁਰੂ ਕਰ ਦਿੱਤਾ। ਫਿਰ ਗ੍ਰਾਮ ਸਭਾ ਵਿੱਚ ਚਰਚਾ ਹੋਈ ਕਿ ਪਿੰਡ ਵਿੱਚ ਬਹੁਤ ਅਕਾਲ ਪੈਣ ਦੇ ਕਾਰਨ ਪਿੰਡ ਵਿੱਚ ਪਾਣੀ 80 ਫੁੱਟ ਥੱਲੇ ਚਲਿਆ ਗਿਆ। ਉਹਨਾਂ ਨੇ ਕਿਹਾ ਕਿ ਪਾਣੀ ਦੇ ਪੱਧਰ ਨੂੰ ਉੱਪਰ ਚੁੱਕਣ ਲਈ ਬੂਟੇ ਲਾਏ ਜਾਣਗੇ। ਫਿਰ ਵੀ ਉਹਨਾਂ ਨੇ ਸਰਕਾਰ ਦੇ ਹੱਥਾਂ ਵੱਲ ਨਹੀਂ ਵੇਖਿਆ, ਆਪ ਬੂਟੇ ਲਾਏ, ਪਾਣੀ ਇਕੱਠਾ ਕੀਤਾ। ਇਸ ਦੀ ਵਜ੍ਹਾ ਕਰਕੇ ਪਾਣੀ 80 ਫੁੱਟ ਤੋਂ 15 ਫੁੱਟ ਤੱਕ ਆ ਗਿਆ। ਪਹਿਲਾਂ ਪਿੰਡ ਵਾਲੇ ਇੱਕ ਵੀ ਫਸਲ ਨਹੀਂ ਸੀ ਕੱਢ ਸਕਦੇ, ਹੁਣ ਤਿੰਨ ਤਿੰਨ ਫਸਲਾਂ ਲੈਂਦੇ ਹਨ। ਇੱਕ ਹੋਰ ਵਧੀਆ ਗੱਲ ਇਹ ਹੋਈ ਕਿ 1980 ਵਿੱਚ ਜੰਗਲਾਤ ਮਹਿਕਮੇ ਦੇ ਕਰਮਚਾਰੀਆਂ ਨੇ ਵੀ ਬੂਟੇ ਲਾਏ ਸਨ, ਜਿਨ੍ਹਾਂ ਨੂੰ ਪਿੰਡ ਵਾਲਿਆਂ ਨੇ ਹੀ ਕੱਟ-ਕੱਟ ਕੇ ਮੁਕਾ ਦਿੱਤਾ ਸੀ, ਕਿਉਂਕਿ ਉਹ ਬੂਟੇ ਉਹਨਾਂ ਦੇ ਨਹੀਂ ਸਨ, ਇਸ ਲਈ ਉਹਨਾਂ ਦੀ ਕੋਈ ਅਹਿਮੀਅਤ ਨਹੀਂ ਸੀ। ਉਹ ਤਾਂ ਸਰਕਾਰੀ ਬੂਟੇ ਸਨ। ਹੁਣ ਜਦੋਂ ਉਹਨਾਂ ਨੇ ਆਪਣੇ ਹੱਥੀਂ ਆਪੇ ਬੂਟੇ ਲਾਏ ਤਾਂ ਉਹ ਪੂਰੀ ਰਾਖੀ ਕਰਦੇ, ਕਿਸੇ ਨੂੰ ਪੁੱਟਣ ਨਾ ਦਿੰਦੇ। ਉਹਨਾਂ ਦੇ ਆਪਣੇ ਬੂਟੇ ਸਨ। ਇਸ ਤਰ੍ਹਾਂ ਇਸ ਪਿੰਡ ਦਾ ਵਿਕਾਸ ਹੋਇਆ। ਹਿਰਵੇ ਬਾਜ਼ਾਰ ਪਿੰਡ ਦੀ ਕਹਾਣੀ ਸੁਣਨ ਦੇ ਬਾਅਦ ਬਹੁਤ ਸਾਰੇ ਲੋਕ ਕਹਿੰਦੇ ਹਨ ਕਿ ਉੱਥੇ ਵਿਕਾਸ ਇਸ ਲਈ ਹੋਇਆ ਕਿ ਉੱਥੇ ਦਾ ਸਰਪੰਚ ਚੰਗਾ ਸੀ, ਪੋਪਟ ਰਾਓ ਪਵਾਰ ਸੀ। ਬਿਲਕੁਲ ਠੀਕ ਗੱਲ ਹੈ। ਹਿਰਵੇ ਬਾਜ਼ਾਰ ਪਿੰਡ ਦਾ ਵਿਕਾਸ ਇਸ ਲਈ ਹੋਇਆ ਕਿ ਪਿੰਡ ਦਾ ਸਰਪੰਚ ਇੱਕ ਚੰਗਾ ਆਦਮੀ ਬਣ ਗਿਆ। ਜੇ ਪੋਪਟ ਰਾਓ ਪਵਾਰ ਨਾ ਹੁੰਦਾ ਤਾਂ ਵਿਕਾਸ ਨਹੀਂ ਸੀ ਹੋ ਸਕਦਾ। ਅੱਛਾ ਸਰਪੰਚ ਕੌਣ ਹੁੰਦਾ ਹੈ? ਅਸੀਂ ਕਈ ਅਜਿਹੇ ਆਦਮੀਆਂ ਨੂੰ ਮਿਲੇ ਜੋ ਬਹੁਤ ਹੀ ਅੱਛੇ ਸਰਪੰਚ ਹਨ, ਬਹੁਤ ਹੀ ਇਮਾਨਦਾਰ ਸਰਪੰਚ, ਬਿਲਕੁਲ ਚੋਰੀ ਨਹੀਂ ਕਰਦੇ। ਰਾਜਸਥਾਨ ਦੇ ਇੱਕ ਸਰਪੰਚ ਨੂੰ ਮਿਲੇ ਜੋ ਬਹੁਤ ਅਮੀਰ ਹੈ, ਬਹੁਤ ਹੀ ਪੈਸੇ ਵਾਲਾ, ਆਪਣੇ ਕੋਲੋਂ ਪੈਸੇ ਖਰਚ ਕਰ ਦਿੰਦਾ ਹੈ, ਚੋਰੀ ਬਿਲਕੁਲ ਨਹੀਂ ਕਰਦਾ, ਪਰ ਉਹ ਜਨਤਾ ਦੀ ਨਹੀਂ ਸੁਣਦਾ, ਜਨਤਾ ਦੀਆਂ ਮੰਗਾਂ ਪੂਰੀਆਂ ਨਹੀਂ ਕਰਦਾ, ਆਪਣੀ ਮਰਜ਼ੀ ਨਾਲ ਕੰਮ ਕਰਦਾ। ਉਸਨੇ ਪਿੰਡ ਦੇ ਬਾਹਰ ਪੈਸੇ ਖਰਚ ਕਰਕੇ ਪਿੰਡ ਤੋਂ ਬਾਹਰ ਟੱਟੀਆਂ ਬਣਵਾ ਦਿੱਤੀਆਂ ਹਨ, ਲੇਕਿਨ ਲੋਕਾਂ ਨੂੰ ਟੱਟੀਆਂ ਨਹੀਂ ਚਾਹੀਦੀਆਂ। ਜਦੋਂ ਦੀਆਂ ਬਣੀਆਂ ਹਨ ਉਦੋਂ ਤੋਂ ਹੀ ਬੰਦ ਪਈਆਂ ਹਨ, ਕਿਉਂਕਿ ਲੋਕ ਉਹਨਾਂ ਨੂੰ ਇਸਤੇਮਾਲ ਹੀ ਨਹੀਂ ਕਰਦੇ। ਤਾਂ ਅੱਛਾ ਸਰਪੰਚ ਉਹ ਹੋਇਆ ਜੋ ਲੋਕਾਂ ਨੂੰ ਪੁੱਛ ਕੇ ਨਾਲ ਮਿਲ ਕੇ ਗ੍ਰਾਮ ਸਭਾਵਾਂ ਵਿੱਚ ਸੁਝਾਅ ਲਵੇ।
ਸਾਰੇ ਨਿਰਣੇ ਜਨਤਾ ਤੋਂ ਲੈ ਕੇ ਸਿਰਫ ਪਾਲਣਾ ਕਰੇ, ਅਜਿਹਾ ਸਰਪੰਚ ਹੀ ਅੱਛਾ ਸਰਪੰਚ ਹੈ। ਪੋਪਟ ਰਾਓ ਪਵਾਰ ਇਸ ਲਈ ਇੱਕ ਅੱਛਾ ਸਰਪੰਚ ਹੈ ਕਿਉਂਕਿ ਉਹ ਸਾਰੇ ਫੈਸਲੇ ਜਨਤਾ ਨੂੰ ਪੁੱਛ ਕੇ ਕਰਦਾ ਹੈ। ਅੱਜ ਪੰਚਾਇਤੀ ਰਾਜ ਵਿਵਸਥਾ ਵਿੱਚ ਗ੍ਰਾਮ ਸਭਾਵਾਂ ਨੂੰ ਕਿਸੇ ਕਿਸਮ ਦਾ ਕੋਈ ਅਧਿਕਾਰ ਨਹੀਂ ਹੈ। ਜਿੱਥੇ ਜਿੱਥੇ ਅੱਛੇ ਸਰਪੰਚ ਹਨ, ਉਹਨਾਂ ਨੇ ਆਪਣੇ ਹੱਥ ਵੱਢ ਕੇ ਜਨਤਾ ਨੂੰ ਦੇ ਦਿੱਤੇ ਹਨ। ਕਹਿੰਦੇ ਹਨ ਕਿ ਅਸੀਂ ਕੋਈ ਫੈਸਲਾ ਨਹੀਂ ਕਰਨਾ, ਕੇਵਲ ਜਨਤਾ ਦੇ ਫੈਸਲਿਆਂ ਨੂੰ ਹੀ ਲਾਗੂ ਕਰਾਂਗੇ। ਉੱਥੇ ਉੱਥੇ ਤਾਂ ਵਿਕਾਸ ਹੋ ਰਿਹਾ ਹੈ, ਪਰ ਜਿੱਥੋਂ ਦੇ ਸਰਪੰਚ ਗ੍ਰਾਮ ਸਭਾਵਾਂ ਦੇ ਵਿਚਾਰ ਨਹੀਂ ਲੈਂਦੇ, ਉੱਥੇ ਉੱਥੇ ਵਿਕਾਸ ਨਹੀਂ ਹੋਇਆ। ਸਾਡੇ ਪਿੰਡ ਵਿੱਚ ਜਨਤਾ ਦੇ ਨਾਲ ਮਿਲ ਕੇ ਗ੍ਰਾਮ ਸਭਾਵਾਂ ਵਿੱਚ ਫੈਸਲੇ ਹੁੰਦੇ ਹਨ ਜਾਂ ਨਹੀਂ, ਅੱਜ ਦੇ ਸਮੇਂ ਵਿੱਚ ਮੌਜੂਦਾ ਵਿਵਸਥਾ ਇਸ ਤੇ ਹੀ ਨਿਰਭਰ ਕਰਦੀ ਹੈ। ਸਾਡਾ ਸਰਪੰਚ ਚੰਗਾ ਹੈ ਜਾਂ ਨਹੀਂ, ਉਹ ਪੋਪਟ ਰਾਓ ਦੀ ਤਰ੍ਹਾਂ ਕੰਮ ਕਰਦਾ ਹੈ ਜਾਂ ਨਹੀਂ। ਅਸੀਂ ਚਾਹੁੰਦੇ ਹਾਂ ਕਿ ਇਹ ਰਾਜਨੀਤੀ ਬਦਲੇ। ਇਹ ਤਾਂ ਸਰਪੰਚ ਦੇ ਉੱਪਰ ਹੀ ਕੇਂਦਰਿਤ ਹੋ ਗਈ ਕਿ ਉਹ ਬਦਲੇ। ਜਿਸ ਦਿਨ ਬਦਲ ਕੇ ਸੱਤਾ ਸਿੱਧੀ ਜਨਤਾ ਦੇ ਹੱਥਾਂ ਵਿੱਚ ਦੇ ਦਿੱਤੀ ਜਾਵੇਗੀ, ਉਸ ਦਿਨ ਸਾਨੂੰ ਅੱਛੇ ਸਰਪੰਚ ਦੀ ਉਡੀਕ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਉਸ ਦਿਨ ਸਾਨੂੰ ਇਹ ਨਹੀਂ ਉਡੀਕਣਾ ਪਵੇਗਾ ਕਿ ਸਾਡੇ ਪਿੰਡ ਵਿੱਚ ਵੀ ਪੋਪਟ ਰਾਓ ਪਵਾਰ ਪੈਦਾ ਹੋਵੇ। ਫਿਰ ਚਾਹੇ ਚੰਗਾ ਸਰਪੰਚ ਹੋਵੇ ਜਾਂ ਬੁਰਾ, ਸਿੱਧੇ ਸਿੱਧੇ ਕੰਮ ਕਰਵਾ ਲਵੇਗੀ। ਆਪਣੀ ਗ੍ਰਾਮ ਸਭਾ ਵਿੱਚ ਉਸ ਨੂੰ ਠੀਕ ਕਰ ਲਿਆ ਜਾਵੇਗਾ, ਕਿਉਂਕਿ ਫਿਰ ਜਨਤਾ ਨੂੰ ਫੈਸਲੇ ਲੈਣ ਦਾ ਅਧਿਕਾਰ ਹੋਵੇਗਾ। ਉੱਤਰੀ ਕੇਰਲ ਦੇ ਇੱਕ ਪਿੰਡ ਦੀ ਉਦਾਹਰਣ। ਗ੍ਰਾਮ ਸਭਾਵਾਂ ਨੂੰ ਯਾਨੀ ਕਿ ਲੋਕਾਂ ਨੂੰ ਫੈਸਲੇ ਲੈਣ ਦੇ ਅਧਿਕਾਰ ਨਾਲ ਕੀ ਫਾਇਦਾ ਹੋਵੇਗਾ, ਇਸ ਲਈ ਕੇਵਲ ਇੱਕ ਉਦਾਹਰਣ ਨਾਲ ਹੀ ਸਮਝਣ ਦੀ ਕੋਸ਼ਿਸ਼ ਕਰਿਓ। ਕੇਰਲ ਦੀ ਪੰਚਾਇਤੀ ਰਾਜ ਵਿਵਸਥਾ ਦੇ ਵਿੱਚ ਕਿਸੇ ਵੀ ਪਿੰਡ ਵਿੱਚ ਕੋਈ ਵੀ ਉਦਯੋਗ ਤੱਕ ਨਹੀਂ ਲਗਾਇਆ ਜਾ ਸਕਦਾ ਜਦੋਂ ਤੱਕ ਉੱਥੋਂ ਦੋ ਲੋਕ ਗ੍ਰਾਮ ਸਭਾਵਾਂ ਉਸ ਉਦਯੋਗ ਨੂੰ ਮਨਜ਼ੂਰੀ ਨਾ ਦੇਣ। ਉੱਤਰ ਕੇਰਲ ਦੇ ਇੱਕ ਪਿੰਡ ਵਿੱਚ ਬਹੁ ਅੰਤਰਰਾਸ਼ਟਰੀ ਕੰਪਨੀ ਲੱਕੜ ਦਾ ਕਾਰਖਾਨਾ ਲਾਉਣਾ ਚਾਹੁੰਦੀ ਸੀ। ਜੇ ਕਾਰਖਾਨਾ ਲਾਇਆ ਜਾਂਦਾ ਤਾਂ ਆਸੇ-ਪਾਸੇ ਦੇ ਕਈ ਦਰਖਤ ਕੱਟਣੇ ਪੈਣੇ ਸਨ, ਪਰ ਉੱਥੋਂ ਦੀ ਜਨਤਾ ਨਹੀਂ ਸੀ ਚਾਹੁੰਦੀ ਕਿ ਦਰਖਤਾਂ ਨੂੰ ਕੱਟਿਆ ਜਾਵੇ। ਉਸ ਕਾਰਖਾਨੇ ਨੂੰ ਰਾਜ ਸਰਕਾਰ ਵੱਲੋਂ ਮਨਜ਼ੂਰੀ ਮਿਲ ਗਈ ਸੀ, ਮੰਤਰੀ ਤੋਂ ਮਨਜ਼ੂਰੀ ਮਿਲ ਗਈ ਸੀ, ਕਲੈਕਟਰ ਤੋਂ ਮਨਜ਼ੂਰੀ ਮਿਲ ਗਈ ਸੀ, ਇੱਥੋਂ ਤੱਕ ਕਿ ਪਿੰਡ ਦੇ ਪ੍ਰਧਾਨ ਨੂੰ ਵੀ ਪਾਰਟੀ ਦੇ ਦਬਾਅ ਵਿੱਚ ਆ ਕੇ ਮਨਜ਼ੂਰੀ ਦੇਣੀ ਪਈ। ਪਰ ਜਦੋਂ ਇਹ ਮਾਮਲਾ ਗ੍ਰਾਮ ਸਭਾ ਵਿੱਚ ਆਇਆ ਤਾਂ ਗ੍ਰਾਮ ਸਭਾ ਨੇ ਮਨਜ਼ੂਰੀ ਦੇਣ ਤੋਂ ਨਾ ਕਰ ਦਿੱਤੀ, ਕਿਉਂਕਿ ਗ੍ਰਾਮ ਸਭਾ ਨੂੰ ਆਪਣੇ ਦਰਖਤਾਂ ਦੀ ਪਰਵਾਹ ਸੀ, ਉਹ ਨਹੀਂ ਸੀ ਚਾਹੁੰਦੇ ਕਿ ਉਹਨਾਂ ਨੂੰ ਕੱਟਿਆ ਜਾਵੇ। ਤਾਂ ਇਸ ਉਦਾਹਰਨ ਤੋਂ ਸਾਫ਼ ਹੈ ਕਿ ਸਰਕਾਰ ਵਿਕ ਸਕਦੀ ਹੈ, ਮੰਤਰੀ ਵਿਕ ਸਕਦਾ ਹੈ, ਕਲੈਕਟਰ ਵਿਕ ਸਕਦਾ ਹੈ, ਇੱਥੋਂ ਤੱਕ ਕਿ ਪ੍ਰਧਾਨ ਵੀ ਵਿਕ ਸਕਦਾ ਹੈ ਜਾਂ ਉਸ ਤੇ ਦਬਾਅ ਪਾਇਆ ਜਾ ਸਕਦਾ ਹੈ, ਪਰ ਗ੍ਰਾਮ ਸਭਾ ਦੇ ਸਾਰੇ ਲੋਕਾਂ ਨੂੰ ਨਹੀਂ ਖਰੀਦਿਆ ਜਾ ਸਕਦਾ। ਇਹ ਉਹਨਾਂ ਦੀ ਜ਼ਿੰਦਗੀ ਦਾ ਸਵਾਲ ਹੈ। ਲੋਕ ਇਹ ਨਿਰਣਾ ਲੈਂਦੇ ਹਨ ਤਾਂ ਉਹ ਦੇਖਦੇ ਹਨ ਕਿ ਕਿਸ ਤਰ੍ਹਾਂ ਨਾਲ ਉਹਨਾਂ ਦੀ ਜ਼ਿੰਦਗੀ ਬਿਹਤਰ ਕਿਵੇਂ ਬਣ ਸਕਦੀ ਹੈ। ਮੱਧ ਪ੍ਰਦੇਸ਼ ਵਿੱਚ ਨਵੇਂ ਕਾਨੂੰਨ ਦਾ ਕਰਿਸ਼ਮਾ। 2002 ਵਿੱਚ ਮੱਧ ਪ੍ਰਦੇਸ਼ ਪੰਚਾਇਤੀ ਰਾਜ ਕਾਨੂੰਨ ਵਿੱਚ ਸੋਧ ਕੀਤੀ ਗਈ। ਉਸ ਵਿੱਚ ਇਹ ਵਿਵਸਥਾ ਕੀਤੀ ਗਈ ਕਿ ਜੇ ਕਿਸੇ ਪਿੰਡ ਪੱਧਰ ਤੇ ਕੋਈ ਕਰਮਚਾਰੀ ਠੀਕ ਕੰਮ ਨਹੀਂ ਕਰਦਾ ਤਾਂ ਪਿੰਡ ਦੇ ਲੋਕ ਗ੍ਰਾਮ ਸਭਾ ਵਿੱਚ ਬੈਠ ਕੇ ਉਸ ਦੀ ਤਨਖਾਹ ਰੋਕ ਸਕਦੇ ਹਨ। ਇਸ ਦੇ ਕਈ ਵਧੀਆ ਨਤੀਜੇ ਨਿਕਲੇ। ਕੁਝ ਉਦਾਹਰਨਾਂ।
ਅਸੀਂ ਛਿੰਦਵਾੜਾ ਜ਼ਿਲ੍ਹੇ ਦੇ ਅਮਰਵਾੜਾ ਬਲਾਕ ਦੇ ਕੁਝ ਪਿੰਡਾਂ ਵਿੱਚ ਗਏ। ਉਹਨਾਂ ਪਿੰਡਾਂ ਵਿੱਚ ਪਹਿਲਾਂ ਸਕੂਲ ਵਿੱਚ ਅਧਿਆਪਕ ਨਹੀਂ ਸੀ ਆਉਂਦੇ। ਉਹ ਮਹੀਨੇ ਦੇ ਅਖੀਰ ਦਿਨ ਤਨਖਾਹ ਲੈਣ ਆਉਂਦੇ ਸਨ। ਜਦੋਂ ਇਹ ਕਾਨੂੰਨ ਹੋਂਦ ਵਿੱਚ ਆਇਆ ਤਾਂ ਉਸ ਪਿੰਡ ਦੇ ਲੋਕਾਂ ਨੇ ਪੂਰੀ ਗ੍ਰਾਮ ਸਭਾ ਵਿੱਚ ਬੈਠ ਕੇ ਉਹਨਾਂ ਦੀ ਤਨਖਾਹ ਰੋਕ ਲਈ। 2 ਮਹੀਨੇ ਤੱਕ ਰੋਕੀ ਗਈ। ਤੀਸਰੇ ਮਹੀਨੇ ਉਹਨਾਂ ਅਧਿਆਪਕਾਂ ਨੇ ਆਉਣਾ ਸ਼ੁਰੂ ਕਰ ਦਿੱਤਾ। ਕਿੰਨਾ ਸੌਖਾ ਤਰੀਕਾ ਹੈ। ਅਗਰ ਸਿੱਧਾ ਸਿੱਧਾ ਲੋਕਾਂ ਨੂੰ ਸੱਤਾ ਦਿੰਦੇ ਹਾਂ ਤਾਂ ਲੋਕ ਆਪਣਾ ਵਿਕਾਸ ਖੁਦ ਕਰ ਸਕਣਗੇ। ਇਸੇ ਤਰ੍ਹਾਂ ਹੀ ਮੱਧ ਪ੍ਰਦੇਸ਼ ਦੇ ਇੱਕ ਹੋਰ ਪਿੰਡ ਵਿੱਚ ਗਏ। ਉੱਥੇ ਇੱਕ ਆਂਗਣਵਾੜੀ ਦੀ ਵਰਕਰ ਪਹਿਲਾਂ ਨਹੀਂ ਆਉਂਦੀ ਸੀ। ਇੱਕ ਦਿਨ ਉੱਥੋਂ ਦੇ ਸਰਪੰਚ ਨੇ ਸਾਰੇ ਪਿੰਡ ਨੂੰ ਇਕੱਠਾ ਕਰ ਲਿਆ। ਉਸ ਆਂਗਣਵਾੜੀ ਵਰਕਰ ਨੂੰ ਉਸ ਸ਼ਾਮ ਹੀ ਪਿੰਡਾਂ ਦੇ ਲੋਕਾਂ ਦੇ ਸਾਹਮਣੇ ਖੜ੍ਹਾ ਕਰ ਦਿੱਤਾ। ਸਾਰਿਆਂ ਦੇ ਸਾਹਮਣੇ ਹੀ ਪੁੱਛਿਆ ਗਿਆ ਕਿ ਦੱਸੋ, ਤੁਸੀਂ ਪਿਛਲੇ 6 ਮਹੀਨਿਆਂ ਵਿੱਚ ਕਿੰਨੀ ਵਾਰੀ ਆਏ ਹੋ? ਹੁਣ ਤੁਸੀਂ ਇਹ ਸੋਚੋ ਕਿ ਉਹ ਸਾਰੇ ਪਿੰਡ ਦੇ ਸਾਹਮਣੇ ਝੂਠ ਬੋਲੇਗੀ? ਉਸਨੇ ਸਾਰੇ ਪਿੰਡ ਦੇ ਸਾਹਮਣੇ ਮੰਨਿਆ ਕਿ ਉਹ ਪਿਛਲੇ 6 ਮਹੀਨਿਆਂ ਵਿੱਚ ਸਿਰਫ 2 ਦਿਨ ਹੀ ਆਈ ਹੈ। ਉਸ ਨੂੰ ਪੁੱਛਿਆ ਕਿ ਅਗਰ ਤੁਸੀਂ ਸਿਰਫ 2 ਦਿਨ ਹੀ ਆਏ ਹੋ ਤਾਂ ਸਰਕਾਰ ਜੋ ਆਂਗਣਵਾੜੀ ਕੇਂਦਰ ਦੇ ਲਈ ਪੈਸੇ ਭੇਜਦੀ ਹੈ, ਉਸ ਦਾ ਕੀ ਬਣਿਆ? ਉਸਨੇ ਸਾਰੇ ਪਿੰਡ ਦੇ ਸਾਹਮਣੇ ਕਬੂਲ ਕੀਤਾ ਕਿ ਉਹ ਸਾਰਾ ਪੈਸਾ ਖਾ ਗਈ। ਹੁਣ ਆਪ ਸੋਚੋ ਕਿ ਜੇ ਗ੍ਰਾਮ ਸਭਾ ਨੂੰ ਇਹ ਤਾਕਤ ਨਾ ਦਿੱਤੀ ਜਾਂਦੀ, ਲੋਕਾਂ ਦੇ ਕੋਲ ਕੀ ਚਾਰਾ ਸੀ? ਆਂਗਣਵਾੜੀ ਵਰਕਰ ਨਹੀਂ ਸੀ ਆ ਰਹੀ, ਉਸਨੇ ਪੈਸੇ ਦਾ ਗਬਨ ਕੀਤਾ ਸੀ, ਤਾਂ ਲੋਕ ਕੀ ਕਰ ਸਕਦੇ ਸੀ? ਲੋਕਾਂ ਦੇ ਕੋਲ ਇੱਕ ਹੀ ਚਾਰਾ ਸੀ ਕਿ ਉਹ ਆਂਗਣਵਾੜੀ ਦੇ ਕਿਸੇ ਨਿਰਦੇਸ਼ਕ ਦੇ ਕੋਲ ਉਸ ਦੀ ਸ਼ਿਕਾਇਤ ਕਰਦੇ, ਜਾਂ ਤਾਂ ਉਸ ਸ਼ਿਕਾਇਤ ਨੂੰ ਰੱਦੀ ਦੀ ਟੋਕਰੀ ਵਿੱਚ ਸਿੱਟ ਦਿੱਤਾ ਜਾਂਦਾ। ਜੇ ਕੋਈ ਚੰਗਾ ਅਧਿਕਾਰੀ ਹੁੰਦਾ ਤਾਂ ਉਸ 'ਤੇ ਕੋਈ ਜਾਂਚ ਬਿਠਾ ਦਿੰਦਾ। ਜਾਂਚ ਅਧਿਕਾਰੀ ਉਸ ਪਿੰਡ ਵਿੱਚ ਜਾਂਦਾ, ਉਸ ਆਂਗਣਵਾੜੀ ਵਰਕਰ ਤੋਂ ਰਿਸ਼ਵਤ ਲੈਂਦਾ ਤੇ ਕਾਗਜ਼ਾਂ ਵਿੱਚ ਲਿਖ ਦਿੰਦਾ ਕਿ ਇਹ ਤਾਂ ਪਿਛਲੇ 6 ਮਹੀਨਿਆਂ ਤੋਂ ਲਗਾਤਾਰ ਆ ਰਹੀ ਹੈ, ਇਹਨਾਂ ਸ਼ਿਕਾਇਤਾਂ ਦਾ ਕੋਈ ਆਧਾਰ ਨਹੀਂ ਹੈ, ਸ਼ਿਕਾਇਤਾਂ ਨੂੰ ਖਾਰਜ ਕਰ ਦਿੱਤਾ ਜਾਵੇ। ਉਸ ਦੇ ਬਾਅਦ ਲੋਕ ਧਰਨਾ ਲਾਉਂਦੇ, ਪ੍ਰਦਰਸ਼ਨ ਕਰਦੇ ਰਹਿੰਦੇ, ਉਸ ਵਿੱਚੋਂ ਕੁਝ ਨਹੀਂ ਸੀ ਨਿਕਲਣਾ। ਪਰ ਜਦੋਂ ਪਿੰਡ ਦੇ ਲੋਕਾਂ ਨੂੰ ਸਿੱਧੇ ਸਿੱਧੇ ਸੱਤਾ ਦਿੱਤੀ ਗਈ, ਨਿਰਣਾ ਲੈਣ ਦਾ ਅਧਿਕਾਰ ਦੇ ਦਿੱਤਾ ਗਿਆ, ਤਾਂ ਕਿਸੇ ਵੀ ਜਾਂਚ ਦੀ ਜ਼ਰੂਰਤ ਨਹੀਂ ਪਈ। ਉਸ ਔਰਤ ਨੇ ਸਾਰੇ ਪਿੰਡ ਦੇ ਸਾਹਮਣੇ 2 ਮਿੰਟ ਵਿੱਚ ਮੰਨ ਲਿਆ ਕਿ ਉਹ 6 ਮਹੀਨਿਆਂ ਵਿੱਚ ਸਿਰਫ 2 ਦਿਨ ਹੀ ਆਈ ਸੀ, ਉਸਨੇ ਪੈਸੇ ਦਾ ਗਬਨ ਕੀਤਾ। ਉਧਰ ਜਦੋਂ ਉਸਨੇ ਆਪਣਾ ਗੁਨਾਹ ਕਬੂਲ ਕੀਤਾ ਤਾਂ ਕੁਝ ਲੜਕੇ ਖੜ੍ਹੇ ਹੋ ਗਏ ਤੇ ਉਹਨਾਂ ਨੇ ਕਿਹਾ ਕਿ ਇਸ ਔਰਤ ਨੂੰ ਕੰਮ ਤੋਂ ਕੱਢੋ। ਕੁਝ ਬਜ਼ੁਰਗਾਂ ਨੇ ਖੜ੍ਹੇ ਹੋ ਕੇ ਕਿਹਾ ਕਿ ਸਾਡਾ ਮਕਸਦ ਇਸ ਨੂੰ ਕੱਢਣਾ ਨਹੀਂ ਹੈ, ਇਸ ਨੂੰ ਸੁਧਾਰਨਾ ਹੈ। ਅਸੀਂ ਇਸ ਨੂੰ 10 ਦਿਨ ਦਾ ਸਮਾਂ ਦਿੰਦੇ ਹਾਂ, ਜੇ ਇਹ 10 ਦਿਨਾਂ ਵਿੱਚ ਸੁਧਰ ਗਈ ਤਾਂ ਠੀਕ ਹੈ, ਨਹੀਂ ਫਿਰ ਦੁਬਾਰਾ ਗ੍ਰਾਮ ਸਭਾ ਦੀ ਮੀਟਿੰਗ ਬੁਲਾ ਕੇ ਪਿੰਡ ਨੂੰ ਇਕੱਠਾ ਕਰਕੇ ਇਸ ਨੂੰ ਕੰਮ ਤੋਂ ਹਟਾ ਦਿਆਂਗੇ। ਉਹ ਔਰਤ ਸੁਧਰ ਗਈ, ਉਸ ਨੂੰ ਕੱਢਣ ਦੀ ਜ਼ਰੂਰਤ ਨਹੀਂ ਪਈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।